ਹਾਂਜੀ ਵੀਰ ਜੀ, ਕੀ ਜਿਹੜੇ ਮੰਗਾਂ ਲੈ ਕੇ ਆਏ?
ਮੰਗਾਂ ਸਰਕਾਰ ਨੇ ਸਾਡੇ ਨਾਲ ਜਿਹੜੀਆਂ ਕਮਿਟਮੈਂਟਾਂ ਕੀਤੀਆਂ ਸੀ, ਇਸ ਕਿਹੜਾ ਕੋਈ ਨਵ- ਮੰਗਾਂ ਸਾਡੀਆਂ ਨਵੀਆਂ ਨਹੀਂ ਹੈਗੀਆਂ ਕੋਈ। ਇਹ ਜਦੋਂ ਦਿੱਲੀ ਦਾ ਅੰਦੋਲਨ ਸੀ, ਉਸ ਟਾਈਮ ਇਹ ਸਰਕਾਰ ਨੇ ਸਾਡੀਆਂ ਨਾਲ ਕਮਿਟਮੈਂਟਾਂ ਕਰਕੇ ਸਾਡਾ ਅੰਦੋਲਨ ਵਾਪਸ ਕਰਾਇਆ ਸੀ। ਉਹੀ ਇੱਕ ਅਸੀਂ ਮੰਗਾਂ ਮਨਵਾਉਣ ਵਾਸਤੇ ਪ੍ਰੋਟੈਸਟ ਅਸੀਂ ਕਰ ਰਹੇ ਹਾਂ। ਇਸ ਕਰਕੇ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਫਿਰ ਇਦੋਂ ਵੱਡਾ ਅੰਦੋਲਨ ਦੇਵਾਂਗੇ ਇਦੋਂ ਬਾਅਦ ਦਾ, ਠੀਕ ਹੈ ਨਾ? ਅੱਜ ਸਾਡਾ ਤਿੰਨ ਘੰਟੇ
ਡੱਲੇਵਾਲ ਬੈਠੇ ਨੇ ਮਰਨ ਵਰਤ ਤੇ, ਲੰਬਾ ਸਮਾਂ ਹੋ ਗਿਆ, ਦਿਨ ਹੋ ਗਏ ਨੇ। ਕੀ ਕੀ ਕਾਰਨ ਆ ਸਰਕਾਰ ਉਹਨਾਂ ਦੀ ਹੱਲ ਨਹੀਂ ਕਰ ਰਹੀ?
ਕਾਰਨ ਸਰਕਾਰਾਂ, ਦੱਸਾਂ ਜੀ ਗੱਲ ਆ, ਜਦੋਂ ਮਾੜੀਆਂ ਸਰਕਾਰਾਂ ਹੋਣ ਸੂਬੇ ਦੀਆਂ ਤਾਂ ਸੈਂਟਰ ਦੀਆਂ, ਉਦੋਂ ਇਹ ਹਾਲਾਤ ਆਉਂਦੇ ਨੇ। ਉਹ ਕਿਸਾਨ ਐਡਾ ਵੱਡਾ ਲੀਡਰ, ਉਹ ਅੱਜ ਉਹ ਅਖੀਰਲੇ ਟਾਈਮ ਤੱਕ ਉਹਨਾਂ ਦਾ ਚੌਦਾਂ ਕਿਲੋ ਵਜਨ ਘਟ ਗਿਆ। ਤਾਂ ਉਹ ਬੈਠੇ ਕਿਹਦੇ ਵਾਸਤੇ ਨੇ? ਉਹ ਹਿੰਦੁਸਤਾਨ ਵਾਸਤੇ ਬੈਠੇ ਨੇ, ਕਿਸਾਨਾਂ ਵਾਸਤੇ ਬੈਠੇ ਨੇ, ਮਜ਼ਦੂਰਾਂ ਵਾਸਤੇ ਬੈਠੇ ਨੇ, ਦੁਕਾਨਦਾਰਾਂ ਵਾਸਤੇ ਬੈਠੇ ਨੇ। ਇਹ ਇਕੱਲਾ ਕਿਸਾਨ ਨਹੀਂ ਇਹਦੇ ਨਾਲ ਘਾਟੇ 'ਚ ਜਾਊਗਾ, ਇਹਦੇ ਨਾਲ ਸਾਰੀਆਂ ਹੀ ਸਥਿਤੀਆਂ ਡਾਊਨ ਆ ਜਾਣੀਆਂ ਨੇ। ਇਹ ਦੇਖ ਲਓ, ਜੇ ਇਹੀ ਹਾਲਾਤ ਰਹੇ ਤਾਂ ਆਉਣ ਵਾਲਾ ਸਮਾਂ ਕੁਛ ਤੋਂ ਕੁਛ ਹੋਰ ਹੋ ਜਾਏਗਾ, ਠੀਕ ਹੈ ਨਾ? ਅਸੀਂ ਇਹ ਕਹਿੰਦੇ ਹਾਂ ਸਰਕਾਰ ਨੂੰ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਗੌਰ ਕੀਤੀ ਜਾਵੇ ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਮੰਨਿਆ ਜਾਵੇ, ਉਹਨਾਂ ਨੂੰ ਰਿਟਰਨ 'ਚ ਦਿੱਤਾ ਜਾਵੇ ਸਾਰਾ ਕੁਝ, ਕਿਉਂਕਿ ਸਾਡੀ ਗਲਤੀ ਹੋ ਗਈ ਦਿੱਲੀ ਦੇ ਟਾਈਮ 'ਚ, ਇਹਨਾਂ ਨੇ ਸਾਨੂੰ ਕਮਿਟਮੈਂਟ ਕਰਕੇ ਸਾਨੂੰ ਉੱਥੋਂ ਭੇਜਤਾ ਤੇ ਸਾਡੀਆਂ ਲਿਖਤੀ ਰੂਪ 'ਚ ਇਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ, ਤੇ ਜੋ ਕਿ ਸਾਨੂੰ ਦੁਬਾਰਾ ਅੱਜ ਇਹ ਕੁਝ ਦੇਖਣਾ ਕਰ ਰਿਹਾ, ਟ੍ਰੇਨਾਂ ਰੋਕਣੀਆਂ ਪੈ ਰਹੀਆਂ ਨੇ, ਭੁੱਖ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ। ਡੱਲੇਵਾਲ ਸਾਹਿਬ ਦੀ ਬਹੁਤ ਜ਼ਿਆਦਾ ਪੋਜੀਸ਼ਨ ਡਾਊਨ ਹੋ ਗਈ ਹੈ, ਕਿਡਨੀਆਂ ਤੇ ਅਸਰ ਹੋ ਗਿਆ, ਵਾਰ-ਵਾਰ ਬੀਪੀ ਉਹਨਾਂ ਦਾ ਘਟਦਾ, ਕੁਝ ਵੀ ਹੋ ਸਕਦਾ। ਇਹ ਨਹੀਂ ਹੈਗਾ ਵੀ ਕੋਈ ਵੀ ਨਿਊਜ਼ ਮਾੜੀ ਚੰਗੀ ਆ ਸਕਦੀ ਹੈ, ਵੀ ਇਸ ਕਰਕੇ ਸਰਕਾਰ ਨੂੰ ਇਹਨੂੰ ਲੰਮਾ ਟਾਈਮ ਨਹੀਂ ਲੈਣਾ ਚਾਹੀਦਾ। ਛੇਤੀ ਤੋਂ ਛੇਤੀ ਇਹਦਾ ਮਸਲਾ ਹੱਲ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਗੌਰ ਕਰਕੇ ਸਾਡਾ ਨਿਬੇੜਨਾ ਚਾਹੀਦਾ।
ਕੀ ਨਾਮ ਤੁਹਾਡਾ?
ਤੁਹਾਨੂੰ ਮੈਂ ਰਣਜੋਤ ਸਿੰਘ ਨਾਰਾਇਣਗੜ੍ਹ, ਫਤਿਹਗੜ੍ਹ ਸਾਹਿਬ ਜ਼ਿਲ੍ਹਾ।